ਇਹ ਹੈ ਜੀ ਸੋਲ੍ਹਵੀਂ ਪੌੜੀ ਦੀ ਤੀਜੀ ਪੰਕਤੀ, ਪੰਚੇ ਸੋਹੇ ਦਰ ਰਾਜਾਨ। ਇਹ ਹੈ ਜੀ ਸੋਹੇ, ਸੋਹ ਹੇ, ਸੋਹੇ ਦਰ ਰਾਜਾਨ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਪੰਚੈ ਸੋਹੇ ਦਰ ਰਾਜਾਨ, ਪੰਚੇ ਸੋਹੇ, ਪੰਚ ਜਨ ਸ਼ੋਭਦੇ ਨੇ ਜੀ, ਸੋਹੇ ਹੁੰਦੇ ਸੋਹਣੇ ਲੱਗਦੇ ਨੇ ਜੀ, ਫੱਬਦੇ ਨੇ, ਬੜੇ ਪਿਆਰੇ ਲੱਗਦੇ ਨੇ ਜੀ, ਮੁੱਖ ਉਹਨਾਂ ਤੇ ਨੂਰ ਦੇ ਨਾਲ ਭਰਿਆ ਹੋਇਆ ਹੈ ਜੀ। ਦਰ ਹੈ ਜੀ ਦਰਵਾਜ਼ਾ, ਪ੍ਰਭੂ ਪ੍ਰਮਾਤਮਾ ਦੀ ਕਚਹਿਰੀ ਹੈ ਜੀ, ਉਸ ਦਾ ਰਾਜ ਦਰਬਾਰ ਹੈ ਜੀ, ਸੋ ਦਰ ਕਿਹਾ ਸੋ ਘਰ ਕਿਹਾ ਹੈ ਜੀ। ਰਾਜਾਨ ਹੈ ਜੀ ਜਿਵੇਂ ਰਾਜਿਆਂ ਦਾ ਬਹੁਤ ਬਚਨ, ਰਾਜਿਆਂ ਰਾਜੇ ਦਾ ਬਹੁ ਬਚਨ, ਤੇ ਰਾਜਾਨ ਇੱਥੇ ਨੰਨੇ ਨੂੰ ਔਂਕੜ ਹੈ ਜੀ, ਇਸ ਲਈ ਪ੍ਰਭੂ ਪ੍ਰਮਾਤਮਾ ਨੂੰ ਹਮੇਸ਼ਾ ਜਿਹੜੀ Punjabi ਹੈ ਫੋਲੋ ਕਰਦੀ ਹੈ, ਜਿਵੇਂ ਔਂਕੜ ਆ ਜਾਂਦਾ ਉਹ ਇੱਕ ਇੱਕ ਵਚਨ ਆ ਜਾਂਦਾ। ਰਾਜਿਆਂ ਦਾ ਰਾਜਾ, ਵੈਸੇ ਰਾਜਿਆਂ ਦੇ ਦਰਬਾਰ ਦੇ ਵਿੱਚ ਜਿਹੜਾ ਰਾਜਾ ਹੈ ਉਹ ਪ੍ਰਭੂ ਪਰਮਾਤਮਾ ਹੈ ਜੀ। ਵੈਸੇ ਰਾਜਾਨ ਜਿਹੜਾ ਹੁੰਦਾ ਉਹ ਰਾਜੇ ਦਾ ਬਹੁ ਵਚਨ ਹੁੰਦਾ, ਜੇ ਇਹਨੂੰ ਨੰਨੇ ਨੂੰ ਔਂਕੜ ਨਾ ਹੁੰਦੀ। ਜੇ ਰਾਜਾਨ ਹੁੰਦਾ ਨਾ ਤਾਂ ਭਾਵ ਰਾਜੇ, ਬਾਹਲੇ ਰਾਜੇ ਜਿੱਥੇ ਇਕੱਠੇ ਹੋਣ ਉਹਨੂੰ ਰਾਜਾਨ ਕਹਿੰਦੇ ਆ। ਕਿਉਂਕਿ ਇੱਥੇ ਔਂਕੜ ਲੱਗਿਆ ਹੈ ਜੀ ਇੱਥੇ, ਇਸ ਲਈ ਅਰਥ ਜਿਹੜੇ ਇਹਦੇ ਸਿਰਫ ਪ੍ਰਭੂ ਪਰਮਾਤਮਾ ਨਿਕਲਦੇ ਨੇ। ਗੱਲ ਫੇਰ ਉਹੀ ਆ ਗਈ ਜੀ, ਇੱਕ ਇੱਕ ਸ਼ਬਦ ਦੇ ਅਨੇਕਾਂ ਅਰਥ ਨਿਕਲਦੇ ਨੇ, ਪਰ ਕਈ ਵਾਰ ਜਿਹੜਾ ਲਗਾ ਮਾਤਰਾ ਕਰਕੇ ਉਸਦੇ ਅਰਥ ਬਦਲ ਜਾਂਦੇ ਨੇ। ਇੱਥੇ ਰਾਜਾਨ ਇੱਕ ਵਚਨ ਹੋ ਜਾਏਗਾ ਜਾਂ ਭਾਵ ਇੱਥੇ ਸਿੱਧੀ ਗੱਲ ਪ੍ਰਭੂ ਪਰਮਾਤਮਾ ਦੀ ਹੈ, ਤੇ ਅਰਥ ਵੀ ਉਹੀ ਨਿਕਲਦੇ ਨੇ ਜੀ। ਉਹ ਪੰਚ ਜਨ ਜਿਹੜੇ ਆਪਾਂ ਹੁਣ ਸਮਝ ਲਏ ਪੰਚ ਕਿਹੜੇ ਨੇ, ਭਗਤ ਜਨ ਕਹਿ ਲਓ ਜੀ ਸਿੱਧੇ ਸੌਖੇ ਤਰੀਕੇ ਦੇ, ਨਹੀਂ ਤਾਂ ਉਹ ਜਨ ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦੇ ਹੁਕਮ ਨੂੰ ਜਾਣਿਆ ਹੈ, ਗੁਣਾਂ ਨੂੰ ਗਾਇਆ ਹੈ, ਪਿਆਰ ਪਾਇਆ ਹੈ, ਸਮਝਿਆ ਹੈ ਤੇ ਮੰਨਿਆ ਹੈ, ਉਹ ਪੰਜ ਜਨ ਜੇ ਗਿਣੀਏ ਹੱਥ ਤੇ ਪੰਜ ਜਨ ਹੋ ਗਏ ਜੀ। ਇਹ ਪੰਜ ਚੀਜ਼ਾਂ ਜਿਨ੍ਹਾਂ ਨੇ ਕੀਤੀਆਂ, ਉਹ ਪੰਜ ਜਨ ਪ੍ਰਭੂ ਪਰਮਾਤਮਾ ਦੀ ਕਚਹਿਰੀ ਵਿੱਚ ਸ਼ੋਭਦੇ ਹਨ, ਸੋਹਣੇ ਲੱਗਦੇ ਆ, ਫੱਬਦੇ ਆ, ਬੜੇ ਪਿਆਰੇ ਲੱਗਦੇ ਆ ਵੀ ਆਏ ਹਾਏ ਹਾਏ, ਇਹ ਇਹ ਮਨੁੱਖ ਦੇ ਉਹ ਉਹਦੇ ਚਿਹਰੇ 'ਤੇ ਨੂਰ ਹੈ। ਅਤੇ ਇਹ ਗੱਲ ਕਿਹਦੇ ਨਾਲ ਕਰਨੀ ਹੈ ਜੀ? ਕਿਸੇ ਹੋਰ ਨਾਲ ਨਹੀਂ ਕਰਨੀ, ਇਹ ਆਪਣੇ ਮਨ ਨੂੰ ਦੱਸਣੀ ਆ। ਉਹ ਮਨਾ, ਜੇ ਤੂੰ ਇਹ ਪੰਜ ਚੀਜ਼ਾਂ ਕਰ ਲਏਗਾ ਨਾ, ਜੇ ਤੂੰ ਉਸ ਪ੍ਰਭੂ ਪਰਮਾਤਮਾ ਦਾ ਭਗਤ ਬਣ ਜਾਏਗਾ ਨਾ, ਫਿਰ ਤੂੰ ਉਸ ਪ੍ਰਭੂ ਪਰਮਾਤਮਾ ਦੀ ਕਚਹਿਰੀ ਵਿੱਚ ਸੋਹਣਾ ਲੱਗੇਗਾ, ਐਂ ਫੱਬੇਗਾ, ਤੇਰੀ ਪੂਰੀ ਟੌਰ ਹੋਊਗੀ ਕਿਰਾ। ਠੀਕ ਆ, ਉਸ ਪਰਮਾਤਮਾ ਦੇ ਦਰ 'ਤੇ ਟੌਰ, ਫੋਕੀ ਟੌਰ ਨਹੀਂ ਹੋਣੀ ਇਹ, ਇਹ ਪੂਰੀ ਸਿਰੇ ਦੀ ਟੌਰ ਹੋਊ ਤੇਰੀ ਇਹ। ਲੋਕੀ ਸਾਰੇ ਕਹਿਣਗੇ, ਪਰਮਾਤਮਾ ਕਹੇਗਾ ਵੀ ਵਾਹ ਮੇਰੇ ਪਿਆਰਿਆ ਤੂੰ ਆ ਗਿਆ, ਮੈਨੂੰ ਤੇਰੀ ਉਡੀਕ ਸੀ। ਹਾਂਜੀ, ਇਹ ਆਪਣੇ ਮਨ ਨੂੰ ਕਹਿਣਾ। ਜਦੋਂ ਇਹ ਗੱਲ ਆਪਣੇ ਮਨ ਨੂੰ ਕਵਾਂਗੇ ਨਾ, ਆਪਣਾ ਮਨ ਕਰੇਗਾ ਯਾਰ ਮੈਂ ਬੰਦਗੀ ਕਰਾਂ, ਮੈਂ ਭਗਤੀ ਕਰਾਂ, ਮੈਂ ਨਾਮ ਲਵਾਂ। ਅਤੇ ਜੇ ਜੀ ਕਰਨ ਆ ਗਿਆ ਰੁਕ ਜਾਓ, ਕੋਰਸ ਕੋਈ ਗੱਲ ਨਹੀਂ, ਕਿਤੇ ਨਹੀਂ ਜਾਣ ਲੱਗਿਆ, ਬੈਠ ਜਾਓ ਪੰਜ ਮਿੰਟ ਦਸ ਮਿੰਟ ਰੋਕ ਲਓ।
ਤੇ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਪਤਾ ਨਹੀਂ ਕਿੰਨਾ ਕੁ ਸ਼ੁਕਰਾਨਾ ਕਰ ਸਕੋਗੇ, ਪਤਾ ਨਹੀਂ ਕਿੰਨੇ ਕੁ ਦਿਨ ਨਿਕਲ ਜਾਣੇ ਸ਼ੁਕਰਾਨੇ ਕਰਦਿਆਂ ਨੂੰ, ਠੀਕ ਆ। ਉਸ ਕੋਲੋਂ ਗਲਤੀਆਂ ਦੀ ਮਾਫੀ ਮੰਗਾ ਲਓ, ਤੁਹਾਨੂੰ ਪਤਾ ਤੁਸੀਂ ਕਿਹੜੀਆਂ ਗਲਤੀਆਂ ਕੀਤੀਆਂ, ਪਰ ਹਿੰਮਤ ਨਾ ਹਾਰਿਓ। ਚਾਹੇ ਤੁਹਾਡੀ ਉਮਰ ਦਸ ਸਾਲ ਦੀ ਹੈ, ਚਾਹੇ ਤੁਹਾਡੀ ਉਮਰ ਵੀਹ ਸਾਲ ਦੀ ਹੈ, ਪੰਜਾਹ ਸਾਲ ਦੀ ਹੈ, ਸੱਤਰ ਸਾਲ ਦੀ ਹੈ, ਅੱਸੀ ਸਾਲ ਦੀ ਹੈ, ਕਦੇ ਦੇਰੀ ਨਹੀਂ ਹੁੰਦੀ। ਇਹ ਨਹੀਂ ਪਤਾ ਜੇ ਤੁਹਾਡੀ ਉਮਰ ਅੱਸੀ ਸਾਲ ਦੀ ਹੈ ਤੇ ਅਗਲੇ ਸਾਲ ਦੋ ਸਾਲ ਤੁਹਾਨੂੰ ਨਹੀਂ ਪਤਾ ਕਿੰਨੀ ਉਮਰ ਹੈ। ਜੇ ਉਸ ਪਰਮਾਤਮਾ ਨੂੰ ਵਧੀਆ ਲੱਗਿਆ ਨਾ ਵੀ ਤੂੰ ਮੇਰਾ ਨਾਮ ਜਪਦਾ ਹੈ, ਤੂੰ ਆਪਣੇ ਪਾਪ ਧੋਣੇ ਚਾਹੁੰਦਾ ਹੈ, ਇਹ ਤੇਰੇ ਮਨ ਦੀ ਹਾਲਤ ਦਾ ਪਤਾ, ਪਤਾ ਨਹੀਂ ਉਹਨੇ ਤੇਰੀ ਅੱਸੀਆਂ ਤੋਂ ਤੇਰੀ ਉਮਰ ਪਚਾਸੀ ਕਰ ਦੇਣੀ, ਪਤਾ ਨਹੀਂ ਨੱਬੇ ਕਰ ਦੇਣੀ ਆ, ਪਰ ਇਹ ਤੇਰੇ 'ਤੇ ਆ ਹੁਣ ਜਿਹੜੀ ਉਮਰ ਉਹ ਬਖਸ਼ੇਗਾ, ਤੂੰ ਉਸਦਾ ਨਾਮ ਲੈਣਾ ਹੈ ਜਾਂ ਨਹੀਂ ਲੈਣਾ ਹੈ, ਠੀਕ ਹੈ। ਇਸ ਲਈ ਕਦੇ ਦੇਰੀ ਨਹੀਂ ਹੁੰਦੀ ਜੀ, ਤੁਸੀਂ ਸ਼ੁਰੂ ਕਰੋ, ਬਾਕੀ ਡੋਰਾਂ ਪਰਮਾਤਮਾ 'ਤੇ ਛੱਡ ਦਿਓ ਜੀ। ਆਓ ਅੱਗੇ ਦੇਖੀਏ ਗੁਰੂ ਮਹਾਰਾਜ ਸਾਨੂੰ ਕੀ ਸਿਖਾਉਂਦੇ ਨੇ ਜੀ, ਕੀ ਦੱਸਦੇ ਨੇ ਅਗਲੀ ਪੰਕਤੀ ਵਿੱਚ।